ਪਹੁੰਚ ਗਿਆ ਵਾਂ।
ਡੰਡਾ ਜਿਹਾ ਮੇਰੇ ਗਾੜੀ ਕੀਤਾ ਵਾ, ਤੋੜ ਕੇ ਸੁੱਟ ਦੇਣਾ ਆ ਗਿਆ।
ਲਓ ਜੀ, ਵਪਾਰੀ ਸਾਹਿਬ ਆ ਗਏ ਜੀ ਹੁਣ, ਆਉਂਦੇ ਈ ਗਾਈਂ ਦਾ ਸੌਦਾ।
ਜੋ ਕੁੜੀਆਂ ਨਿਕਲਦਾ ਗੁੱਸਾ
ਕੀ ਚੱਕਰ ਆ, ਸੁੱਟੀ ਜਾਣਾ ਇੱਧਰ?
ਗਲ ਗਈ ਐ ਕਿ।
ਕਿੰਨੇ ਕੁ ਰਹਿ ਗਈਆਂ ਵਾ?
ਗਾਜਰਾਂ ਨੇ ਬਣੀਆਂ। ਸੰਦੀਪ ਜੀ, ਮਾੜਾ ਜਿਹਾ ਉੱਠ ਕੇ ਦਰਸ਼ਨ ਦਿਓ।
ਲਓ ਜੀ, ਸੰਦੀਪ ਵੱਢ ਰਿਹਾ ਪੱਠੇ। ਆਹ ਵੇਖ ਲਓ ਜੀ, ਅਸੀਂ ਸਾਗ ਤੋੜਨ ਡਏ ਆ ਤੇ ਆਪ ਇਹ ਫਰਾਰ ਹੋ ਗਿਆ ਜੀ। ਹਾਂਜੀ ਦੋਸਤੋ, ਹੋਰ ਕੀ ਹਾਲ ਚਾਲ ਆ? ਕੁੱਦੂ ਆ ਰਿਹਾ ਆਪਣੇ ਕੋਲ ਤੇ ਆਪਾਂ ਚੱਲੇ ਆ ਸਾਗ ਤੇ ਗਾਜਰਾਂ ਲੈਣ ਬਰਸਨ ਵਿੱਚੋਂ। ਬਾਬਾ ਜੀ ਪਹੁੰਚ ਗਏ ਜੀ ਆਪਣੇ ਕੋਲ ਤੇ ਹੁਣ ਲਿਆਊ ਇਹ ਗਾਜਰਾਂ ਤੇ ਕਹਿੰਦਾ ਗਾਜਰਾਂ ਦਾ ਜੂਸ ਕੱਢ ਕੱਢ ਕੇ ਪੀਣਾ ਹੁਣ। ਪਹੁੰਚ ਗਿਆ ਵਾਂ।
ਡੰਡਾ ਜਿਹਾ ਮੇਰੇ ਗਾੜੀ ਕੀਤਾ ਵਾ, ਤੋੜ ਕੇ ਸੁੱਟ ਦੇਣਾ ਆ ਗਿਆ। ਡੰਡੇ ਜਿਹੇ ਫੜ ਲਈ ਨਾ ਮੇਰੇ ਗਾੜੀ ਆਣ ਕੇ।
ਕਿੱਦਾਂ ਫਿਰ, ਆ ਗਿਆ ਵਾਂ?
ਆ ਗਏ ਕਿ।
ਲਓ ਜੀ, ਵਪਾਰੀ ਸਾਹਿਬ ਆ ਗਏ ਜੀ ਹੁਣ, ਆਉਂਦੇ ਈ ਗਾਈਂ ਦਾ ਸੌਦਾ।
ਹਾਂ, ਗਾਈਂ ਤੇ ਦਿਖਾਲ ਜਿਹਦਾ ਸੌਦਾ ਹੋਣ ਡਿਆ।
ਆਹ ਜਿਹੜੀ ਗਾਈਂ ਦਾ ਸੌਦਾ ਕਰਨ ਡਿਆ ਕੁੱਦੂ, ਹੁਣ ਕਹਿੰਦਾ ਲੈ ਜਾਣੀ ਨਾਲ ਈ ਅੱਜ।
ਆਹੋ। ਕਿਆ ਹੋਇਆ ਨਾ?
ਫੜ ਫੜ ਤੂੰ ਪਾਈ ਜਾ ਬਸ।
ਚਾਚਾ ਜੀ ਪੁੱਟ ਰਹੇ ਗਾਜਰਾਂ ਤੇ ਹੁਣ ਕੁੱਦੂ।
ਮੁੜ ਕੇ ਧੋ ਲਾਂਗੇ ਉੱਥੋਂ।
ਆਹੋ।
ਚੁੱਕ ਚੁੱਕ ਗਾਜਰਾਂ ਚੁੱਕ।
ਘਰ ਵਾਲੀਆਂ ਗਾਜਰਾਂ ਸਦਾਈਆ, ਤੈਨੂੰ ਕੀ ਪਤਾ? ਇਹਨੂੰ ਕੀ ਪਤਾ ਘਰ ਦੀਆਂ ਗਾਜਰਾਂ ਨਾਲ।
ਕਿੱਦਾਂ ਕੁੱਦੂ?
ਵਧੀਆ ਵਾ।
ਪੀਏਗਾ ਜੂਸ ਅੱਜ ਫਿਰ ਜਾ ਕੇ?
ਤਾਂਹੀਓ ਤਾਂ ਮੈਂ ਆਇਆ ਜੂਸ ਕੱਢਣਾ ਵਾ।
ਜੂਸ ਪੀਆ ਕਰਨਾ ਹੁਣ ਇਹਨੇ।
ਮੈਂ ਤੈਨੂੰ ਆਖਿਆ ਮੈਂ
ਸ਼ਰਾਬ ਹੁਣ ਛੱਡ ਦਿੰਨੇ ਆ।
ਸ਼ਰਾਬ ਛੱਡਤੀ।
ਮੈਂ ਸਾਮਾਂ ਹੀ ਤੇਰੇ ਵੱਲ ਆਉਣਾ ਸੀ।
ਸ਼ਰਾਬ ਛੱਡਤੀ ਕਹਿੰਦਾ।
ਇਹਨੇ ਬੜੀ ਅੱਤ ਚੁੱਕੀ।
ਜੇ ਤੇ ਵਧੀਆ ਕਹੀ ਨਾ ਤੇ ਫਿਰ ਜਾਂਦੀਆਂ ਵਧੀਆ। ਇਹਦੇ ਨਾਲ ਜਿਹੜੀ।
ਜੋ ਕੁੜੀਆਂ ਨਿਕਲਦਾ ਗੁੱਸਾ
ਕੀ ਚੱਕਰ ਆ, ਸੁੱਟੀ ਜਾਣਾ ਇੱਧਰ?
ਗਲ ਗਈ ਐ ਕਿ।
ਉਹ ਧੋ ਇੱਕ ਵਾਰੀ ਖੜ ਕੇ ਪਹਿਲਾਂ, ਤੇਰੇ ਕੋਲ ਧੋਣੀ ਆ।
ਧਵਾਉਣੇ ਆ, ਸਭ ਕੁਝ ਧੋਣੇ ਆ ਨੂੰ। ਤੂੰ ਟੈਨਸ਼ਨ ਕਿਉਂ ਲੈਂਦਾ?
ਪਾਣੀ ਜ਼ਿਆਦਾ ਖਲੋਤਾ ਰਿਹਾ ਕਿਤੇ।
5 ਮਿੰਟਾਂ ਨਾਲ ਧੋ ਲੈਣੀ।
ਇੱਧਰ ਨਿੰਬੂ ਵੀ ਲੱਗੇ ਆ। ਇਹ ਕਾਗਜ਼ੀ ਨਿੰਬੂ ਹੁੰਦੇ ਨਾ ਜਿਹੜੇ?
ਆਹੋ, ਇੱਥੇ ਮੈਂ 8-9 ਕਿਲੋ ਤੋੜ ਕੇ ਰਾਏ ਰਾਮ ਚੜਾਏ ਓਦਣ।
ਅੱਛਾ।
ਤੇ ਆਹ
ਪਤਾ ਨਹੀਂ ਲੱਗਾ, ਮੈਂ ਹੁਣ ਉਹਨੂੰ ਕਿਹਾ ਸੀ ਪਿੰਡ।
ਕਿਹਨੂੰ?
ਉਹ ਉਹਨੂੰ ਬੰਦੇ ਇੱਕ ਨੂੰ ਆਂਹਦਾ ਲੈ ਜੀਂ ਅੱਜ।
ਬੱਲੀ ਨੂੰ ਕਹਿਣਾ, ਬੱਲੀ ਦੇ ਸ਼ਹਿਰੋਂ।
ਬੱਲੀ ਤੇ ਨਹੀਂ ਬੰਦਾ ਹੈਗਾ ਮੇਰੇ ਕੋਲ।
ਬੰਦਾ ਤੇ
ਭਰ ਲਾ ਟੋਕਰਾ ਕਾ ਹੁਣ ਇੱਕ ਵਾਰੀ।
ਟੋਕਰਾ ਭਰ ਲਾ, ਗਾੜੀ ਬਰਾਤ ਸੱਦਣੀ ਕਿਤੇ।
ਤੇ ਮੁੱਕ ਜਾਣਗੇ ਫੇਰ ਲੈ ਜੀਂ, ਇਹ ਕਿਹੜੇ ਕਿਸੇ ਨੇ ਲੈਣੀ ਆ।
ਜੂਸ ਤੇਰਾ ਦੋ ਗਲਾਸ ਬਣ ਵੀ ਜਾਵੇ ਜਿਹੜਾ।
ਜੂਸ ਬਣ ਗਿਆ।
ਨਾਲ ਸੰਤਰੇ ਪਾਉਣੇ ਇਹਦੇ?
ਸੰਤਰੇ ਨਾਲ ਕਚੰਦਰ।
ਬੱਲੇ ਬੱਲੇ।
ਕਚੰਦਰ ਵੀ ਲਿਆਂਦੀ ਕਿਤੋਂ?
ਆਹੋ।
ਉਹ ਕਿੱਥੋਂ ਲਿਆਂਦੀ ਐ?
ਉਹ ਮੈਂ ਸਿੰਮੂ ਦੀ ਪੁੱਟ ਕੇ ਲਿਆਂਦੀ।
ਬਸ ਠੀਕ ਐ।
ਆ ਵੀ।
ਹਾਂ।
ਮੈਂਬਰ ਸਾਹਿਬ।
ਮੈਂ ਵੀ ਆਉਂਦਾ ਨਾ, ਤੇ ਆ ਵੀ ਉਹਨੂੰ ਕਿੰਨਾ ਵਾਡਾ ਆ ਜਾਣਾ ਹੁਣ ਕਿਸੇ ਨਾ ਕਿਸੇ।
ਚੱਲ ਆ ਚੱਲੀਏ ਬੜੇ। ਲੈ ਭਰਾਵਾ, ਤੂੰ ਸਾਲਿਆ ਕੀ ਮੁੱਲ ਨਹੀਂ ਇਹਦੇ।
ਕਰਦੇ ਸਾਫ਼ ਐ ਚੰਗੀ ਤਰ੍ਹਾਂ ਹੁਣ।
ਉਹ ਮੈਂ ਕਰ ਹੀ ਦੇਣੀ ਆ। ਦੱਸ ਕੀ ਕਿ ਮਿੱਟੀ ਗਿੱਲੀ ਗਿੱਲੀ ਨੂੰ ਛੇਤੀ ਲੱਥਦੀ ਆ।
ਮਲ ਕੇ ਧੋ ਥੱਲੇ।
ਮਲੀ ਮਲੀ ਗਈਆਂ ਬਹਿ ਕੇ।
ਧੋ ਦੇ ਇਹਨੂੰ ਕਾ।
ਬਸ ਗਿਆ ਉਹ ਚਾਚੇ ਨੇ ਮੋਟਰ ਕੱਢੀ ਫਿਰ ਹੁਣ।
ਹਾਂ।
ਬਸ।
ਹੁਣ ਹੋਇਆ ਤੇਜ਼ ਪ੍ਰੈਸ਼ਰ। ਖਿੱਚ ਕੇ ਮਾਰ ਮਾੜਾ ਜਿਹਾ।
ਇਹ ਸਾਰੀ ਪਰੂਚ ਪਰੂਚ ਤੇ ਹਟੂਗੀ ਫੇਰ ਹੀ ਆ।
ਉਹ ਇੱਥੇ ਪਾਈ ਜਾਂਦੇ ਆ ਨਾ।
ਆਹੋ। ਮੈਂ ਤੂੰ ਵੀ ਬੜੇ ਦਿਨਾਂ ਦਾ ਕਹਿੰਦਾ ਸੀ ਗਾਜਰਾਂ, ਗਾਜਰਾਂ, ਗਾਜਰਾਂ।
ਉਹਦੇ ਬੜੀਆਂ ਅਜੇ ਤੇ ਦੋ ਟੋਕਾ ਨਿਕਲਣੇ ਵਿੱਚੋਂ।
ਇਹ ਤੇ ਬੜੀਆਂ ਪਈਆਂ।
ਆਹੋ, ਇਹ ਤੇ ਬਹੁਤ ਵਾ। ਕੰਮ ਕਰਾਂਗੇ ਤੇ ਫੇਰ ਗੱਲ ਬਣਨੀ।
ਕੁੱਦੂ।
ਚਾ ਕੋਈ ਨਹੀਂ ਹੁੰਦਾ ਘਰ।
ਮਲ ਕੁੱਦੂ ਗਾਜਰਾਂ ਨੂੰ, ਘਰ ਜਾ ਕੇ ਮਲ ਲਈਂ, ਨਹੀਂ ਤਾਂ ਹੁਣ ਏਦਾਂ ਪਾ ਲਾਂਗਾ।
ਵਿਹਲੀਆਂ ਹੀ ਆ।
ਤੈਨੂੰ ਦੇਖਦਾ ਵਿਹਲੀਆਂ, ਤੈਨੂੰ ਦੋ ਦਿਨ ਭਾਂਡੇ ਮਾਂਜਣੇ ਪੈ ਜਾਣ ਨਾ, ਤੇ ਪਤਾ ਲੱਗ ਜੇ।
ਏਦਾਂ ਕੁੱਬਾ ਹੁੰਦਾ ਹੀ ਲੱਕ।
ਹੌਦੀਆਂ ਭਰੀਆਂ ਹੁੰਦੀਆਂ ਭਾਂਡੇ ਦੀਆਂ, ਉਹੀ ਨਹੀਂ ਮੁੱਕਦੀਆਂ ਘੜੀ ਤੇ ਲਿਆਓ ਚਾਹ।
ਕਿੰਨੇ ਕੁ ਰਹਿ ਗਈਆਂ ਵਾ?
ਗਾਜਰਾਂ ਨੇ ਬਣੀਆਂ ਹੋਈਆਂ। ਪੁੱਟੀਆਂ ਕੁੜੀਆਂ ਥੋੜੀਆਂ।
ਸਰ ਜਾਣਾ ਤੇਰਾ ਵਾਧੂ ਹੋਣਾ।
ਹਾਂ। ਬੱਕਰੀਆਂ ਦਾ।
ਕੁੱਦੂ ਨੇ ਕਈ ਕੋ ਰੱਖਣਾ, ਕਦੀ ਗਾਈਆਂ, ਬੱਕਰੀਆਂ।
ਓਏ ਆਹ ਸੰਗਲਾਂ ਟੋਚਨਾਂ ਦਾ ਕੰਮ ਨਾ ਰੱਖ ਲਾ।
ਸੰਗਲ ਟੋਚਨ ਦੀ ਲੋੜ ਹੀ ਬੜੀ ਪੈਂਦੀ ਲੋਕਾਂ ਨੂੰ।
ਸ਼ੇਰ ਦੀ ਵੀਡੀਓ ਭਰਾ ਦੀ। ਸੰਦੀਪ ਜੀ, ਮਾੜਾ ਜਿਹਾ ਉੱਠ ਕੇ ਦਰਸ਼ਨ ਦਿਓ।
ਲਓ ਜੀ, ਸੰਦੀਪ ਵੱਢ ਰਿਹਾ ਪੱਠੇ।
ਹੱਥਾਂ ਨੂੰ ਪਾਏ ਨਹੀਂ ਦਸਤਾਨੇ? ਕਿਉਂ? ਤੇ ਫੇਰ ਤਾਂ ਹੱਥ ਬੜੇ ਖਰਾਬ ਹੋ ਜਾਣਗੇ, ਹੱਥ ਹਰੇ ਹੋ ਜਾਣੇ ਤੇਰੇ।
ਨਹੀਂ, ਤੇਰੇ ਪਈ ਨਹੀਂ।
ਹਾਂ, ਉਹ ਚ ਹਰੇ ਹੁੰਦੇ ਆ, ਇਹ ਚ ਕਿਉਂ ਨਹੀਂ ਹੁੰਦੇ?
ਇਹ ਘਾਹ ਵਾ ਦੂਜਾ।
ਹਲੋਂ ਪਾਈ ਤਾਂ ਕਰਕੇ।
ਤੇਰੇ ਵੜਦਾ।
ਹਾਂ।
ਤੇਲ ਪਾਈਏ ਤਾਂ ਵੱਢੀ ਦਾ।
ਅੱਛਾ।
ਤਾਂ ਨਹੀਂ ਹਰੇ ਹੁੰਦੇ।
ਤਾਂ ਨਹੀਂ ਹਰੇ ਹੁੰਦੇ। ਸਾਡੇ ਯਾਰ ਚੱਕਰ ਪਤਾ ਨਹੀਂ ਕੀ ਆ, ਬੜਾ ਵਧੀਆ ਤੇਰਾ ਪੱਠੇ ਹੋ ਗਿਆ, ਸਾਡੇ ਘਰ ਮਾੜੇ ਆ।
ਕਿਉਂ?
ਦੋਹਰਾ ਲਾਉਣ ਆਏ?
ਨਹੀਂ ਭਾਈ, ਲੇਟ ਬੀਜਿਆ ਸੀ, ਪਹਿਲਾਂ ਲਾਉਣੀ ਆ।
ਅੱਛਾ।
ਉਹ ਦੂਜਾ ਲਾਉਣ ਵੱਢਿਆ।
ਆਹ ਵੇਖ ਲਓ ਜੀ, ਅਸੀਂ ਸਾਗ ਤੋੜਨ ਡਏ ਆ ਤੇ ਆਪ ਇਹ ਫਰਾਰ ਹੋ ਗਿਆ ਜੀ। ਗਾਜਰਾਂ ਲੈ ਕੇ ਆਪ ਫਰਾਰ ਹੋ ਗਿਆ ਵਾ ਤੇ ਮੈਨੂੰ ਇੱਥੇ ਇਕੱਲੇ ਨੂੰ ਸਾਗ ਤੋੜਨ ਲਾ ਗਿਆ ਵੀ ਇਕੱਲਾ ਤੋੜ ਹੁਣ ਤੂੰ। ਲਓ ਜੀ, ਸਾਗ ਲਿਆ ਤੋੜ, ਚਾਚਾ ਜੀ ਨੇ ਨਾਲ ਤੁਰਾਤਾ ਸਾਗ ਆਪਣੇ।
ਆਹ।
ਤੇ ਕੁੱਦੂ ਆਪਣੀਆਂ ਗਾਜਰਾਂ ਲੈ ਕੇ ਹੋ ਗਿਆ ਫਰਾਰ।
ਆਹ।
ਹੁਣ ਅਸੀਂ ਤੋੜ ਲਿਆ ਸਾਗ ਤੇ ਹੁਣ ਆਪਾਂ ਵੀ ਚੱਲੇ ਆਂ ਘਰ ਨੂੰ।
ਕੱਢ ਲਿਫਾਫਾ ਬਾਹਰ।
ਲਓ ਜੀ, ਕੁੱਦੂ ਹੋ ਗਿਆ ਫਰਾਰ ਆਪਣੀਆਂ ਗਾਜਰਾਂ ਲੈ ਕੇ, ਮੈਨੂੰ ਛੱਡ ਗਿਆ ਉੱਥੇ ਹੀ। ਆਪਾਂ ਵੀ ਹੁਣ ਸਾਗ ਲੈ ਕੇ ਆ ਰਹੇ ਆਂ, ਨਾਲ ਮੂਲੀਆਂ ਪੁੱਟ ਲਈਆਂ ਆਪਾਂ। ਚਲੋ ਠੀਕ ਆ, ਫਿਰ ਮਿਲਦੇ ਆਂ ਅਗਲੀ ਵੀਡੀਓ 'ਚ। ਵੀਡੀਓ ਦੇਖਣ ਲਈ ਧੰਨਵਾਦ।